ਹਾਂਜੀ, ਸਭ ਤੋਂ ਪਹਿਲਾਂ ਮੈਂ ਸਾਰੇ ਫਾਜ਼ਿਲਕਾ ਵਾਸੀਆਂ ਨੂੰ ਵਧਾਈ ਦਿੰਦਾ ਜੀ। ਫਾਜ਼ਿਲਕਾ ਟੇਲਰ ਯੂਨੀਅਨ ਦਾ ਗਠਨ ਹੋਇਆ ਸੀ ਪਿਛਲੇ 15 ਦਿਨ ਪਹਿਲਾਂ। ਉਹਦੇ ਗਠਨ ਦੀ ਖੁਸ਼ੀ ਦੇ ਵਿੱਚ ਸਾਲਾਸਰ ਧਾਮ ਬਾਲਾ ਜੀ ਦੇ ਦਰਸ਼ਨ ਲਈ ਸਾਰੇ ਮੰਨ ਲਓ ਟੇਲਰ ਯੂਨੀਅਨ ਉੱਥੇ ਜਾ ਰਹੇ ਨੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਵਾਸਤੇ।
ਵਾਪਸੀ ਕਦੋਂ ਦੀ?
ਵਾਪਸੀ ਕੱਲ੍ਹ ਰਾਤ ਨੂੰ ਆ ਜਾਵਾਂਗੇ ਜੀ।
ਕਿੰਨੇ ਮੈਂਬਰ ਜਾ ਰਹੇ ਹੋ?
ਮੈਂਬਰ ਜੀ, ਮੈਂਬਰ ਤਾਂ ਜ਼ਿਆਦਾ ਹੋ ਗਏ ਨੇ। ਮੈਂਬਰ ਸਾਡੇ ਹੈਗੇ ਨੇ 100 ਦੇ ਕਰੀਬ, ਬਾਕੀ 60 ਮੈਂਬਰ ਮੰਨ ਲਓ ਇਹਦੇ 'ਚ ਚੱਲੇ ਹੈਗੇ ਸੀ।
ਕੁਮਾਰ, ਮੈਂ ਟੇਲਰ ਯੂਨੀਅਨ ਫਾਜ਼ਿਲਕਾ ਦਾ ਖਜ਼ਾਨਚੀ ਹਾਂ ਜੀ।
ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਹੈ ਜੀ ਸਾਨੂੰ, ਸਾਡੇ ਵਿੱਚ ਅੱਜ ਪੂਜਾ ਮੈਡਮ ਜੀ, ਬੰਟੀ ਭਾਜੀ ਤੇ ਐਨੇ ਸਾਡੀ ਵੱਡੀ ਯੂਨੀਅਨ ਤੁਹਾਡੇ ਸਾਹਮਣੇ ਹੈ ਜੀ। ਇਹ ਸਾਡੀ ਫਾਜ਼ਿਲਕਾ ਟੇਲਰ ਯੂਨੀਅਨ ਵੱਲੋਂ ਪਹਿਲੀ ਬੱਸ ਯਾਤਰਾ ਯੂਨੀਅਨ ਬਣਨ ਦੀ ਖੁਸ਼ੀ ਦੇ ਵਿੱਚ ਜਾ ਰਹੇ ਨੇ ਤੇ ਲਗਭਗ 100 ਦੁਕਾਨਦਾਰ ਸਾਡੇ ਨਾਲ ਨੇ, ਪਰ ਜਿਵੇਂ ਕਿ ਹਰੇਕ ਦੀ ਘਰ ਗ੍ਰਹਿਸਤੀ ਦੇ ਹਿਸਾਬ ਨਾਲ ਮੌਕੇ ਤੇ ਸਾਡੇ ਕੋਲ 60 65 ਦੁਕਾਨਦਾਰ ਨਾਲ ਚੱਲੇ ਆ ਜੀ। ਚੱਲ ਬੈਠੋ, ਬੈਠੋ, ਹੋਰੇ ਬੈਠੋ ਭਾਈ, ਬੈਠੋ, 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 ਬੈਠੋ।